ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਕੱਡੀਆਂ ਦਾ ਚੋਬਰ ਬੱਚੇ ਤੇ ਧੁੱਪ ਵੀ ਬਹੁਤ ਸੋਹਣੀ ਆ ਰਹੀ ਅੱਜ ਵੀ। ਤੇ ਗੋਲੀ ਬਣਤਾ, ਗੋਲੀ ਨੂੰ ਨਵਾਵਾਂਗੇ ਹੈ।
ਛਤਰੀਆਂ ਲਾਇਆ, ਛਤਰੀਆਂ ਲਾਇਆ, ਡੱਬੀ ਨਾ ਬੰਨੀ ਅੱਜ।
ਛਤਰੀਆਂ ਲਾ ਕੇ ਆਨੇ, ਬਸ ਡੱਬੀ ਦੀ ਲੋੜ ਹੀ ਨਹੀਂ, ਗਿੱਜੀ ਗਏ ਲਗਭਗ ਤਾਂ। ਬਸ ਆਹੀ ਮੌਸਮ ਹੈ, ਦਿਨ ਸਾਫ ਹੈ, ਡਾਲੀਏ, ਨਾਲੇ ਕੰਟੈਂਟ ਬਣ ਜੂਗਾ ਆਪਣਾ, ਤੁਹਾਨੂੰ ਪਤਾ ਹੀ ਹੈ। ਤੇ ਬਸ ਛਤਰੀਆਂ ਲਾਉਂਦੇ ਆ, ਕਰਦੇ ਆ ਸੰਦ ਕੈ ਮਿੱਤਰੋ।
ਕਿਹੜਾ ਤੇਰੇ ਬਰੋਬਰ
ਲੋ ਜੀ ਬਾਬਿਓ, ਛੱਡਦੇ ਆ ਬੱਚੇ ਤੇ ਛੱਡਦੇ ਚੋਪਰਾ। ਲੋ ਜੀ, ਦੋਨੇ ਛੱਡਤੇ ਆਪਣੇ, ਬਿੱਠਾ ਤੇ ਸਾਤੇ ਵਾਲਾ ਬਾਬਿਓ। ਤੇ ਛਤਰੀਆਂ ਲਾਈਆਂ ਨਹੀਂ, ਛਤਰੀਆਂ ਉੱਤੇ ਜਾ ਕੇ ਲਾ ਦਾਂ ਤੇ ਚੋਬਰ ਥੱਲੇ ਲਾਈ ਜਾਂਦਾ ਤੇ ਮੈਂ ਉੱਤੇ ਜਾਣਾ ਲਾਨਾ ਬਾਬਿਓ। ਤੇ ਚੜਦੇ ਆ ਆਪਾਂ ਪੌੜੀ ਤੇ, ਤੇ ਪੌੜੀ ਵੀ ਬਹੁਤ ਖਤਮ ਹੀ ਹੋ ਰਹੀ ਇੱਕ ਹਿਸਾਬ ਦੀ ਯਾਰ ਬਾਬਿਓ।
ਕੰਮ ਸਾਰੀ ਜਾਂਦੀ ਆ ਸਾਲਾ।
ਕੰਮ ਤਾਂ ਸਾਰੀ ਜਾਂਦੀ ਹੈ ਫਿਰ।
ਅੱਜ ਦੀ ਤੇ ਕਿਹੜਾ ਤੇਰੇ ਬਰੋਬਰ ਦਾ।
ਲੋ ਜੀ, ਆ ਗਏ ਜੀ ਉੱਤੇ ਤੇ ਬਸ ਲਾਉਂਦੇ ਆ ਬਾਬਿਓ ਛਤਰੀਆਂ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ ਬਾਬਿਓ, ਤੇ ਬੱਚੇ ਆਪਣੇ ਚੜ ਗਏ ਉੱਤੇ, ਚੜ ਗਏ ਬਾਬਿਓ ਫਿਰਦੇ ਤੇ ਚੋਬਰ ਪਤੰਗ ਉਡਾਈ ਜਾਂਦਾ ਸਵੇਰੇ ਸਵੇਰੇ ਹੀ।
ਦੋਨੇ ਬੱਚੇ ਨੇ ਕਰਤੀ
ਬੱਚੇ ਆ ਫਿਰਦੇ ਬਾਬਿਓ, ਆ ਫਿਰਦੇ ਦੋਨੇ ਇਕੱਠੇ ਨੇ। ਤੇ ਛਤਰੀਆਂ ਲਾਤੀਆਂ ਸੀ ਆਪਾਂ ਦੋਨੇ ਉੱਤੇ ਤੇ ਇੱਕ ਥੱਲੇ ਲਾਤੀ ਸੀ। ਤੇ ਬੱਚੇ ਵਧੀਆ ਚਾਲ ਚ ਹੈ ਤੇ ਦੇਖੋ ਕੀ ਬਣਦਾ, ਕਿੰਨਾ ਟਾਈਮ ਉੱਡਦੇ ਆ ਮਿੱਤਰੋ।
ਤਾਂ ਖਿੱਚੋ
ਜੀ ਬਾਬਿਓ, ਤੇ ਮੈਂ ਕਿਹਾ ਇੱਕ ਬੱਚੇ ਦੀ ਉਡਾਈ ਹੋਰ ਕਰਾ ਦਈਏ, ਦਿਖਾ ਦਈਏ ਤੁਹਾਨੂੰ ਕਿਹੜੇ ਦੀ ਭਲਾ। ਤੇ ਇੱਕ ਗੋਲੇ ਦੀ, ਇੱਕ ਤਾਂ ਇਹਦਾ ਇਹ ਇਹਦਾ ਬੱਚਾ ਉਹਦੀ ਕਰਾਣੀ ਹੈ ਬਾਬੇ। ਹੋਰ ਉਹ ਬੈਠਾ ਤੇ ਫੜ ਲਾਣਾ ਅੰਦਰ ਆ ਕੇ। ਤੇ ਵਧੀਆ ਖੁੱਡਾ ਡਰਾਈ ਡਰਾਈ ਹੋ ਰਿਹਾ, ਬਿਮਾਰੀ ਨਹੀਂ ਲੱਗਦੀ ਬਾਬੇ ਇਹਦੇ ਕਰਕੇ, ਗਿੱਲਾ ਹੋ ਜਾਂਦਾ ਖੁੱਡਾ ਬਿੱਠਾ ਨਾਲ ਤਾਂ ਕਰਕੇ। ਤੇ ਗੇਟ ਤੁਹਾਨੂੰ ਪਤਾ ਹੀ ਹੈ ਛੋਟਾ ਆਪਣਾ, ਤੇ ਬੰਦ ਕਰ ਦਿਓ, ਔਖਾ ਹੁੰਦਾ ਯਾਰ ਬੰਦਾ। ਕੋਈ ਨਹੀਂ ਯਾਰ, ਕਰਾਂਗੇ ਇਹਦਾ ਇਲਾਜ ਵੀ। ਤੇ ਮੈਂ ਸਹੀ ਕਰਕੇ ਫੜ ਲਾਂ ਬਾਬਿਆਂ ਨੂੰ। ਕੱਢ ਲਿਆ ਤੇ ਆਪਣਾ ਨੀਲਾ, ਤੇ ਇਹਦੀ ਇੱਕ ਵੀ ਇੱਕ ਉਡਾਈ ਹੋਰ ਕਰਾ ਦਈਏ ਮੈਂ ਕਿਹਾ। ਲੋ ਜੀ, ਛੱਡਤਾ ਤੇ ਇਹ ਵੀ ਹੋ ਗਿਆ ਸਿੱਧਾ।
ਤੇਰੇ ਬਰੋਬਰ
ਕਈ ਦਿਨਾਂ ਬਾਅਦ ਕੱਢੇ, ਕਿਤੇ ਪਾਸੇ ਨਾ ਵਗ ਜੇ। ਚਲੋ ਦੇਖਦੇ ਆ ਕੀ ਬਣਦਾ, ਐ ਤਾਂ ਨਹੀਂ ਜਾਂਦਾ ਤੇ ਗੇੜੇ ਪਾਈ ਜਾਂਦਾ ਹੈ।
ਬੈਠੂ ਹੈ।
ਨਹੀਂ ਨਹੀਂ,
ਉਹ ਭੈਣ ਜਵਾਕਾਂ ਦੇ ਪਤੰਗ ਇੰਨੇ ਉੱਡ ਗਏ, ਆਪਣਾ ਇੱਕ ਵੀ ਨਹੀਂ ਉੱਡਿਆ ਉਹ ਯਾਰ। ਆ ਸੰਦੀਪ ਹੋਰੇ ਵੀ ਡਾਉਣਗੇ, ਸੰਦੀਪ ਸੰਦੀਪ ਖਟੀਰੇ ਵੀ।
ਤੇਰੇ ਪਤੰਗ ਮਾਹੌਲ ਬਣਾਈ ਜਾਂਦੇ ਬਾਬਿਓ, ਦਿਖਾਣਾ ਤੁਹਾਨੂੰ। ਲੋ ਜੀ, ਦੋ ਆਰਡਰ, ਇੱਕ ਆਰਡਰ
ਆਪਣਾ ਪਤੰਗ ਹੀ ਫੁੱਦੂ ਹੈ ਜਮਾ ਘਟੀਆ।
ਚੱਲਿਆ ਨੇ ਆਪਾਂ ਨਵੇਂ ਪਤੰਗ ਤੇ ਨਵੀਂ ਡੋਰ ਲਿਆਵਾਂਗੇ।
ਸੁਬਾ ਆਉਂਦਾ ਆਉਂਦਾ ਬੱਚਾ ਇਹਦੇ ਨਾਲ ਤਾਂ ਵਿੱਚ ਭਰੀ ਆ ਛਤਰੀ ਤਾਰ ਕਰਤੀ ਪਹਿਲਾਂ ਤੂੰ ਓਏ।
ਤੇ ਬੱਚਾ ਕਿੱਧਰ ਗਿਆ ਬਾਬਿਓ ਆਪਣਾ? ਕਿੱਥੇ ਆਂਦਾ?
ਹਾਂਜੀ ਬਾਬਿਓ, ਤੇ ਬੱਚੇ ਆਪਣੇ ਉਹ ਫਿਰਦੇ, ਉਹ ਦੇਖੋ ਥੋੜੇ ਥੋੜੇ ਦਿਖਦੇ ਹੋਣਗੇ। ਤੇ ਗੋਲਾ ਆਪਣਾ ਨੀਵਾਂ ਹੀ ਫਿਰਦਾ ਬਾਬਿਓ, ਇਹ ਗੋਲਾ ਆ ਫਿਰਦਾ, ਆ ਫਿਰਦਾ, ਨੀਵਾਂ ਹੀ ਆ ਇਹਦਾ। ਉਹ ਉੱਤੇ ਖੜੇ ਨੇ, ਉਹ ਖੜੇ, ਤੇ ਹੌਲੀ ਹੌਲੀ ਵਗ ਜੂਗਾ ਗੋਲਾ। ਤੇ ਉਹਦਾ ਭਾਈ ਹੈ ਸਾਤੇ ਵਾਲਾ, ਗੋਲੇ ਦਾ ਸਗਾ ਭਾਈ ਹੈ ਐਵੇਂ ਤਾਂ।
ਚੱਲ ਕੇ ਤਾਂ ਨਸਲ ਦਾ ਨਸਲ
ਤੇ ਉਹ ਵੀ ਮੈਂ ਕਿਹਾ ਚੱਲ ਇੱਕ ਡਾਈ ਕਰਾ ਲਈਏ ਯਾਰ ਪਰਾਂ, ਹੋਰ ਮੌਸਮ ਖੁੱਲ ਰਿਹਾ।
ਪਰਾਂ ਹੈ ਨਿਬੜਿਆ
ਮੈਂ ਕਿਹਾ ਚੱਲ ਚੱਲ ਵਧੀਆ, ਮੈਂ ਕਹਿੰਦਾ ਖੁੱਲੇ ਹੀ ਰਵੇ, ਆਪਾਂ ਨੂੰ ਤਾਂ ਵਧੀਆ ਹੀ ਹੈ ਮਿੱਤਰੋ।
ਦੋ ਹਲੇ ਦੋ ਦਿਨ ਹੋਰ ਖੁੱਲੂਗਾ।
ਤੇ ਛੋਟਾ ਨੀਲਾ ਨੀਲਾ ਵੀ ਕੱਢ ਲਿਆ ਆਪਾਂ, ਬਿਠਾਤਾ ਜਾਲ ਤੇ। ਤੇ ਦੋ ਬੱਚੇ ਹੋਰ ਲੈਣੇ ਗਏ ਜਿਹੜੇ ਛੋਟੇ ਨੇ, ਇੱਕ ਰੱਤਾ ਜਿਹਾ, ਇੱਕ ਜਿਹੜਾ ਲਾਲ ਚੀਨਾ ਜਿਹਾ ਚੋਬਰ ਗਿਆ ਹੋਇਆ ਉਹ ਵਾਲੇ ਖੁੱਡੇ ਚ ਲੈ ਕੇ ਲੋ ਜੀ ਲਿਆ। ਤੇ ਇਹਨਾਂ ਨੂੰ ਵੀ ਬਿਠਾ ਤੀਆਂ ਵੀ ਬਹੁਤ ਵੱਡੇ ਹੋ ਗਏ, ਉਹ ਤਾਂ ਡਾਰੀਆਂ ਜੀ ਮਾਰ ਮਾਰਨ ਲੱਗ ਗਿਆ। ਤੇ ਆਹ ਦੇਖੋ ਬਾਬਿਓ, ਤੇ ਡਰਦਾ ਕਿਤੇ ਪਾਸੇ ਨਾ ਬਹਿ ਜੇ, ਕੋਈ ਦਿੱਕਤ ਨਹੀਂ ਆਇਆ ਤਾਂ ਨਹੀਂ ਜਾਂਦਾ ਕਿਤੇ, ਛਤਰੀ ਤੇ ਜਾਂਦਾ। ਤੇ ਡੱਬੀ ਬੰਨ੍ਹਨੀ ਸੀ ਵੈਸੇ ਤਾਂ, ਕਈ ਵਾਰੀ ਉੱਡ ਪੈਂਦਾ।
ਪਤੰਗ ਵੀ ਉੱਡ ਗਏ ਪਤੰਗ।
ਚਲੋ ਕੋਈ ਨਾ, ਐਵੇਂ ਤਾਂ ਬੈਠਿਆਂ ਲਾ ਵੀ ਨਿਗਾਹ 'ਚ ਹੈ, ਕੋਈ ਦਿੱਕਤ ਨਹੀਂ। ਤੇ ਬੱਚੇ ਵੀ ਆਪਣੇ ਵਧੀਆ ਚਾਲ 'ਚ ਨੇ, ਦਿਖਾ ਦਿੰਦੇ ਆ ਤੁਹਾਨੂੰ। ਤੇ ਇੱਧਰ ਗਿਆ ਉਹ ਜਾਂਦਾ ਬਾਬੇ, ਉਹ ਇੱਕ ਤਾਂ ਹੋ ਜਾਂਦਾ, ਤੇ ਉਹ ਪਤਾ ਨਹੀਂ ਕਿਹੜਾ, ਵੈਸੇ ਰੰਗ ਦਿਖਿਆ ਨਹੀਂ ਪਾਸੇ ਤਾਂ ਕਰਕੇ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ, ਲੱਭ ਲਾਂ ਮੈਂ ਇੱਕ ਮਿੰਟ। ਹਾਂਜੀ ਬਾਬਿਓ, ਦੋਵੇਂ ਬਗਲਾਂ ਵਾਲਾ ਏਰੀਆ ਤੇ ਸਾਤੇ ਵਾਲਾ ਏਰੀਆ ਬਾਬਿਓ ਤੇ ਬਿੱਠਾ ਵਾਲਾ ਏਰੀਆ, ਤਿੰਨੋਂ ਇਕੱਠੇ ਨੇ।
ਮੈਂ ਵੀ ਨਹੀਂ ਖੜਾ।
ਤੇ ਚੋਬਰ ਵਿੱਚ ਆਗਾ ਮੈਂ ਪਿਆ ਸੀ, ਤੇ ਹੁਣ ਦਿਖਾਣਾ ਤੁਹਾਨੂੰ। ਉਹ ਫਿਰਦੇ ਬਾਬਿਓ, ਤਿੰਨੇ ਹੀ ਫਿਰਦੇ ਆ, ਉਹ ਫਿਰਦੇ ਤੇ ਵਧੀਆ ਉੱਡੀ ਜਾਂਦੇ ਅੱਜ ਤਾਂ। ਤੇ ਅਸੀਂ ਵੀ ਧੱਕਾ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਛੋਟੇ ਹੁੰਦੇ ਨੂੰ ਭੜਕਾਉਣ ਲੱਗ ਜਾਂਦੇ ਆ, ਤਾਂ ਕਰਕੇ ਉੱਡਦੇ ਨਹੀਂ। ਹੁਣ ਪੂਰੇ ਤਿਆਰ ਹੋ ਗਏ। ਆ ਦੇਖੋ, ਆ ਦਿਖਾ ਦੇਣਾ ਤੁਹਾਨੂੰ ਬਗਲਾ ਵਾਲਾ, ਤੁਹਾਨੂੰ ਪਤਾ ਹੀ ਉੱਡਿਆ ਕਰਦਾ। ਤੇ ਦੋ ਬਾਕੀ ਪਰਾਂ ਮੁੜ ਗਏ, ਪਰਾਂ ਗੇੜਾ ਖਾ ਗਏ। ਚਲੋ ਵਧੀਆ ਉੱਡੀ ਜਾਂਦੇ ਬਾਬੇ, ਵੈਸੇ ਤਾਂ ਕੋਈ ਦਿੱਕਤ ਨਹੀਂ। ਤੇ ਇਹ ਬੱਚੇ ਬੈਠੇ ਆਪਣੇ, ਤੇ ਕਾਰ ਕੱਢ ਲਿਆ ਮਿੱਤਰੋ ਕਾਲਾ ਚੀਨਾ ਆਪਣਾ, ਜਿਹਨੂੰ ਆਪਾਂ ਨਾਗ ਕਹਿੰਦੇ ਸੀ, ਕਵਾਂਗੇ ਤਾਂ ਨਾਗ ਇਹਨੂੰ, ਨਾਗ ਤਾਂ ਹੈਗਾ ਵੈਸੇ ਥੋੜੇ।
ਡਾ ਦੀ ਇਹਨੂੰ ਵੀ। ਮੈਂ ਕਿਹਾ ਡਾ ਦੀ ਇਹਨੂੰ ਵੀ, ਬਿਠਾ ਕੇ ਦੇਖੀ ਕਿਤੇ ਉੱਡੀ ਪਵੇ।
ਨਹੀਂ ਨਹੀਂ, ਨਾ ਨਾ। ਤੇ ਠੰਡੇ ਨਿਕਲ ਗਏ ਥੋੜੇ ਜਿਹੇ ਬਸ, ਇਹਨਾਂ ਦੇ ਬਲੱਡ 'ਚ ਨਾ ਮਿਸ ਪਾਣੀ ਪਊਗੀ, ਦੇਖਦੇ ਆ ਕਿਹਦੀ ਪਾਵਾਂਗੇ। ਜੀ ਬਾਬਿਆਂ ਤੇ ਚੋਬਰ ਕਹੀ ਜਾਂਦਾ ਯਾਰ ਛੱਡ ਦੇ, ਕਹਿੰਦਾ
ਉੱਡੂਗਾ ਹੋਰ ਦਿਨ ਵਧੀਆ ਲੱਗਦੇ ਨੇ ਯਾਰ, ਉੱਡੂਗਾ ਇਹ।
ਚੱਲ ਯਾਰ ਚੋਬਰ ਦੀ ਮੰਨ ਲੈਣਾ, ਛੱਡ ਦਿੰਨੇ ਆ ਪਰ ਇਹਨੂੰ ਯਾਰ ਕੀ ਕਹਿੰਦਾ ਇਹ, ਮੈਨੂੰ ਤਾਂ ਨੀ ਲੱਗਦਾ ਵੈਸੇ ਉੱਡੂ ਉੱਡੂਗਾ।
ਉੱਡੂਗਾ। ਤੂੰ ਬਹਿਣ ਤਾਂ ਦੇਣ ਤੱਤਾ ਹੋਣਾ ਤੇ ਮਾੜਾ ਜਿਹਾ।
ਤੇ ਚੱਲ ਬੈਠਾ ਰਹੋ ਛਤਰੀ ਤੇ, ਕੋਈ ਦਿੱਕਤ ਨਹੀਂ ਐਵੇਂ ਤਾਂ,
ਫੇਰ ਤਾਂ ਬਣਾਵਾਂਗੇ ਹੀ।
ਗਿੱਜ ਜੂ ਐਵੇਂ ਦਾ, ਐਵੇਂ ਤਾਂ ਗਿੱਜ ਰਿਹਾ। ਚੱਲ ਧੁੱਪ ਧੱਪ ਲਵਾ ਲਵਾ, ਕੋਈ ਦਿੱਕਤ ਨਹੀਂ। ਜੀ ਕੌਣ ਆਇਆ ਜੀ? ਬਿੱਲਾ ਡਾਊਨ ਤੇ ਟਿੰਡੀ ਡਾਊਨ। ਤੇ ਬਾਬੇ ਪਏ ਆ ਬਸ, ਤੇ ਬੱਚੇ ਉੱਡੀ ਜਾਂਦੇ ਆਪਣੇ, ਉਹ ਫਿਰਦੇ, ਦਿਖਾਇਆ ਸੀ ਤੁਹਾਨੂੰ ਪਹਿਲਾਂ ਵੀ। ਤੇ ਧੁੱਪ ਆ ਰਹੀ ਹੈ ਕਿਹੜੀ, ਸੁਣਾ ਵੀ ਬਿੱਲੇ।
ਇਹ ਨਹੀਂ ਹੈਗਾ ਸਮਾਨ ਨੂੰ ਬਸ।
ਜੀ ਬਾਬਿਓ, ਤੇ ਸਾਤੇ ਵਾਲਾ ਆ ਫਿਰਦਾ ਬਾਬਿਓ, ਤੇ ਬਗਲਾਂ ਵਾਲਾ ਆ ਫਿਰਦਾ, ਤੇ ਬਿੱਠਾਂ ਵਾਲਾ ਵੀ ਉਰੀ ਉਹ ਫਿਰਦਾ।
ਬਾਹਰ ਦੇ ਬਿੱਟੂ ਪਰਾਂ ਆ ਜਾ ਬਾਹਰ।
ਤੇ ਵਧੀਆ, ਤੇ ਆਏ ਹੋਏ ਮਿੱਤਰ ਆਪਣੇ, ਤੇ ਕਰੋ ਚੈੱਕ ਬਾਬਿਓ।
ਬਖਸ਼ਦਾ ਗਲਾਇਆ ਮੈਂ ਨਹੀਂ ਖਾਣਾ ਸੀ ਤੂੰ।
ਤੇ ਬਿੱਟੂ
ਕਿਆ ਗਲਾਇਆ ਮੈਂ।
ਚੱਲ ਕੁਲਦੀਪ ਪਤਾ ਕੀ ਕਹਿੰਦਾ ਇਹਨੂੰ, ਇਹ ਕਹਿੰਦਾ ਕਨਾਲ ਕਹਿੰਦਾ ਗੁਲਾਬ ਜਾਮਣ ਖਾਣੀ ਹੈ। ਇਹਨੂੰ ਕਹਿੰਦਾ ਆਇਆ ਉੱਤੇ ਆਇਆ, ਕਹਿੰਦਾ ਦੋ ਨੇ, ਕਹਿੰਦਾ ਕਹਿੰਦਾ ਗਰਮ ਠੰਡੀਆਂ।
ਤੇ ਰੋਟੀ ਖਾਈਏ ਤੇ ਭੁੱਖ ਲੱਗ ਰਹੀ ਹੈ ਤਾਂ ਕਰਕੇ। ਤੇ ਬਸ ਯਾਰ ਮਿੱਤਰ ਬੈਠੇ ਆ, ਗੱਲਾਂ ਕਰੀ ਜਾਂਦੇ ਆ ਤੇ ਬੱਚੇ ਆਪਣੇ ਆ ਫਿਰਦੇ ਬਾਬਿਓ, ਵਧੀਆ ਹੀ ਹੈ ਚਾਲ ਚ ਨੇ ਆ ਫਿਰਦੇ। ਤੇ ਗੋਲੀ ਡਰੀ ਜਾਂਦਾ ਜਨਰੇਟਰ ਕਰਕੇ, ਚਲੋ ਕੋਈ ਨਾ ਯਾਰ, ਲਾਈਟ ਆ ਜੂਗੀ, ਬੰਦ ਹੋ ਜੂਗਾ। ਤੇ ਆਪਾਂ ਚੱਲਦੇ ਆ ਇੰਨੇ ਥੱਲੇ ਤੇ ਬਾ ਵਧੀਆ ਜੀ ਲੱਗ ਜਾਂਦਾ, ਆ ਜਾਂਦੇ ਆ ਚਾਰ ਯਾਰ ਮਿੱਤਰ ਤਾਂ ਕਰਕੇ। ਤੇ ਐਵੇਂ ਇਕੱਲੇ ਬੈਠੇ ਰਹੀਏ, ਤੁਹਾਨੂੰ ਪਤਾ ਹੀ ਹੈ, ਚਾਰ ਭਾਈ ਆ ਜਾਂਦੇ, ਗੱਲਾਂ ਕਰ ਲੈਂਦੇ ਆ, ਟਾਈਮ ਪਾਸ ਹੋ ਜਾਂਦਾ ਵਧੀਆ। ਤੇ ਥੱਲੇ ਜਾਈ ਜਾਂਦੇ ਆ ਬਸ, ਤੇ ਰੋਟੀ ਖਾ ਕੇ ਫਿਰ ਚੱਲਦੇ ਆ ਉੱਤੇ ਬਾਬਿਓ। ਤੇ ਬੱਚੇ ਬੈਣ ਤੇ ਆ ਦੋਨੇ, ਬਗਲਾਂ ਵਾਲਾ ਆ ਰਿਹਾ ਬਾਬਿਓ ਤੇ ਸਾਤਿਆਂ ਵਾਲਾ ਵੀ, ਨੀਵੇਂ ਨੀਵੇਂ ਫਿਰਦੇ ਆ ਦੋਨੇ, ਤੇ ਬਿੱਠਾ ਵਾਲਾ ਵੀ। ਤੇ ਬਸ ਬੈਠਣਗੇ ਹੁਣ, ਬੈਠਣ ਦਾ ਹੋ ਗਿਆ ਇਹਨਾਂ ਦਾ ਟਾਈਮ ਮਿੱਤਰੋ। ਤੇ ਗੀਤ ਚੱਲੀ ਜਾਂਦੇ ਆ, ਜ਼ਿਆਦਾ ਕੁਝ ਕਰਦੇ ਨਹੀਂ, ਨਹੀਂ ਤਾਂ ਕਾਪੀਰਾਈਟ ਆ ਜਾਊਗਾ, ਤਾਂ ਕਰਕੇ ਬਾਬਿਓ।
ਹਾਂਜੀ ਬਾਬਿਓ, ਤੁਰ ਪਏ ਜੀ। ਪਤੰਗ ਖਾਸੇ ਉੱਡ ਰਹੇ ਸੀ ਸਾਡੇ ਲਈ, ਮਾਂਜਾ ਹੋ ਰਿਹਾ ਖਤਮ, ਅਸੀਂ ਜਾਂਦੇ ਆ ਮਾਂਜਾ ਲੈਣਾ। ਨਾਲ ਆਪਣੇ ਬਿੱਲਾ ਭਰਾ ਹੈ, ਕਾਰਤਿਕ ਭਰਾ ਹੈ ਤੇ ਬਿੱਲੇ ਭਰਾ ਦੀ ਬਾਈਕ ਹੈ। ਤੇ ਸਾਡੇ ਉਰੇ ਤਾਂ ਆਹੀ ਕੰਮ ਰਹਿੰਦਾ ਚੌਵੀ ਘੰਟੇ, ਕਦੋਂ ਮਰਜੀ ਆਇਓ। ਧੱਕੇ ਖਾ ਲਾ ਹੋਰ ਬਈ, ਪਾਸੇ ਕਰਕੇ ਖੜਾ ਲਓ, ਜਿਵੇਂ ਬਾਪ ਦਾ ਹੁੰਦਾ ਨਾ ਉਵੇਂ ਕਰੀ ਖੜੇ ਹੁੰਦੇ ਨੇ। ਚਲੋ ਕੋਈ ਨਾ, ਆਪਾਂ ਕੀ ਕਰ ਸਕਦੇ ਆ ਹੁਣ। ਆਪਾਂ ਲਿਆਨੇ ਆ ਡੋਰ, ਫੇਰ ਡਾਵਾਂ ਕਾਈਟ, ਦੇਖਦੇ ਆ ਕੀ ਬਣਦਾ।
ਹਾਂਜੀ ਬਾਬਿਓ ਜੀ, ਆ ਗਏ ਜੀ ਤੇ ਬੈਣ ਹੈ ਜੀ ਡੋਰਾਂ ਤੇ, ਮਸਾ ਹੀ ਆਏ ਆ। ਆ ਦੇਖੋ, ਚੈੱਕ ਕਰੋ ਜੀ, ਰੇਟ ਪਵਾ ਦਾਂਗੇ, ਕੋਈ ਦਿੱਕਤ ਨਹੀਂ ਜੀ।
ਹੋਰ ਰੀਡ ਚੁੱਪ ਚੁੱਪ ਹੋਏਗਾ।
ਬਾਬਿਓ ਆ ਗਏ ਜੀ ਘਰੇ ਤੇ ਲਿਆਏ ਡੋਰ ਆਪਾਂ।
ਵੀਡੀਓ ਚ ਪਾਵਾਂਗੇ ਉਹ ਕਲਿੱਪ। ਗੁੱਟੇ ਕਿੰਨੇ ਪਏ ਨੇ ਉੱਥੇ?
ਲੋ ਜੀ ਬਾਬਿਓ ਲਿਆਏ ਤੇ ਪਤੰਗ ਦੋ ਹੀ ਲਿਆਏ ਇੱਕ ਵਾਰੀ ਆ ਆਪਣੀ ਗਲੀ ਚੋਂ ਲਿਆਏ ਸੀ ਤਾਂ ਕਰਕੇ। ਤੇ ਇੱਕ ਹੋਰ ਮੁੰਡਾ ਆਇਆ ਮੇਰੇ ਵੀਰੋਂ, ਕਰੋ ਚੈੱਕ। ਤੇ ਬੱਚੇ ਬਹਿ ਗਏ ਸੀ ਆਪਣੇ ਸਾਰੇ, ਤੇ ਬਸ ਅੰਦਰ ਅੰਦਰ ਕਰਦੇ ਆ ਤੇ ਪਤੰਗ ਡਾਨੇ ਆ ਬਾਬਿਓ। ਲਓ ਜੀ ਬਾਬਿਓ, ਕਰ ਲੈ ਛੋਟੀ ਛਤਰੀ ਤੇ ਬੱਚੇ ਦੇ ਅੰਦਰ ਬੰਨੇ ਆ। ਪਾ ਦੇ ਚੋਬਰ ਅੰਦਰ ਪਾ ਦੇ।
ਆਲਾ ਭਰਾ, ਆਲਾ ਗੋਪੀ ਲੈ ਸਾਰਾ।
ਲਓ ਜੀ ਬਾਬਿਓ, ਤੇ ਮੈਨੂੰ ਤਾਂ ਨਹੀਂ ਲੱਗਦਾ ਪਹਿਲੀ ਵਾਰੀ ਚ ਪੈਣਗੇ, ਬਾਕੀ ਦੇਖੋ ਕੀ ਬਣਦਾ, ਦਿਖਾਈਏ ਨਾ ਤੁਹਾਨੂੰ ਕਿਵੇਂ ਪਾਉਂਦੇ ਹੁੰਦੇ ਆ। ਪਿਆਰ ਨਾਲ, ਪਿਆਰ ਨਾਲ, ਬਸ ਬਸ ਬਸ, ਆਪੇ ਆਣਗੇ। ਲੈ ਵਗ ਗਿਆ, ਵਗ ਗਿਆ, ਇੱਕ ਤਾਂ ਵਗ ਗਿਆ।
ਆ ਚਿੱਟਾ ਹੈ ਬਾਜੀ, ਫੇਰ ਡਰਮ
ਅੱਗੇ ਕਰ ਥੋੜੀ ਛਤਰੀ,
ਭੈਣ ਦਾ
ਛਤਰੀ ਅੱਗੇ ਕਰ, ਛਤਰੀ ਅੱਗੇ ਕਰ, ਉਹ ਤਾਰ ਅੜੀ ਜਾਂਦੀ ਹੈ। ਲੈ
ਅੰਦਰ ਹੀ ਮਾਰ ਦੀ।
ਲੋ ਜੀ, ਚਲੋ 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 ਪੁੱਤ ਓਏ, ਚਲੋ, ਚੱਲ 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 ਚੱਲ।
ਚੱਲ ਸਾਤੇ ਵਾਲਾ ਤੰਗ ਕਰਦਾ ਵੈਸੇ, ਸ਼ੁਕਰ ਹੈ ਬਾਗਾ
ਕੌਣ ਕਹਿੰਦਾ ਜੀ ਪਹਿਲੀ ਵਾਰ ਚ ਨਹੀਂ ਲੈਂਦੇ?
ਉਹਦਾ। ਚੱਲ ਹੁਣ ਪੈ ਗਏ ਤੇ ਬਾਬੇ ਪਤੰਗ ਡਾਇਆ ਨਹੀਂ ਯਾਰ, ਤੇ ਹਵਾ ਹੈ ਨਹੀਂ ਸਵਾਦ ਵਾਲੀ, ਪਤੰਗ ਵੀ ਰੋ ਰੋ ਕੇ ਉੱਡੀ ਜਾਂਦੇ, ਦਿਖਾਉਂਦੇ ਆ ਤੁਹਾਨੂੰ, ਉਹ ਸਵਾਦ ਨਹੀਂ ਹੈਗਾ। ਉਹ ਦੇਖੋ ਬਸ ਉਹ ਰੋ ਰੋ ਕੇ ਜੀ ਉੱਡੀ ਜਾਂਦੇ ਆ, ਮੈਨੂੰ ਸਵਾਦ ਨਹੀਂ ਆਉਂਦਾ, ਤਾਂ ਕਰਕੇ ਮੈਂ ਕਿਹਾ ਚੱਲ ਫੇਰ ਹੀ ਡਾਵਾਂਗੇ। ਤੇ ਡੋਰ ਉਹਨੇ ਸਾਰੇ ਨੇ ਮਹਿੰਗੀ ਲਾਤੀ ਬਾਬਿਓ, ਡੋਰ ਤਾਂ ਹੈਗੀ ਸਾਰੀ ਤਿੰਨ ਸੌ ਚਾਰ ਸੌ ਦੀ, ਪੰਜ ਸੌ ਰੁਪਏ ਲੈ ਲਿਆ। ਚਲੋ ਕੋਈ ਦਿੱਕਤ ਨਹੀਂ ਯਾਰ, ਲੈ ਲਿਆ ਲੈ ਲਿਆ ਯਾਰ। ਆਪਾਂ ਵੀ ਲਿਆਏ, ਆਪਾਂ ਵੀ ਠਹਿਰ ਕੇ ਲੈ ਲੈਂਦੇ। ਜਿਹਦੇ ਕੋਲ ਲੈਣੀ ਸੀ ਆਪਾਂ, ਉਹ ਕਹਿੰਦਾ ਮਾਲ ਮੁੱਕਿਆ ਹੋਇਆ, ਤਾਂ ਕਰਕੇ ਫਿਰ ਉਹਦੇ ਜਾਣਾ ਪਿਆ। ਚਲੋ ਕੋਈ ਨਾ ਬਾਬੇ, ਹੁਣ ਤਾਂ ਲੈ ਆਏ, ਕੋਈ ਦਿੱਕਤ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ।
ਪਿਓ ਕਵਰ ਲੈਣੇ ਆਵਾਂਗੇ ਜੀ। ਦੇਖੋ ਜੀ ਕਵਰ ਲੈਣ ਜਾਂਦੇ, ਸਲਾਹ ਹੈ ਸਾਡੀ ਜੀ। ਡੋਰ ਤਾਂ ਪਹਿਲਾਂ ਲੈ ਆਏ, ਬਹੁਤ ਵਧੀਆ ਜੀ।
ਪਹਿਲਾਂ ਕੁੰਡੀ
ਕੰਡੀ ਮਰਾਲੀ, ਹੁਣ ਕਹਿੰਦੇ ਸਸਤੇ ਚ ਕਵਰ ਮਿਲੀ ਜਾਂਦੇ ਨੇ, ਉਹ ਲਿਆਈਏ।
ਹਾਂ, ਉਹ ਉਧਰ ਨਾ ਉਧਰ ਲਵਾ ਲੇਗੇ ਕਿਤੇ।
ਬਾਕੀ ਅੱਗੇ ਗੱਲਬਾਤ ਕਰਾ ਦਾਂਗੇ ਤੁਹਾਡੀ ਬਾਈ ਨਾਲ, ਕਵਰ ਵਾਲੇ ਨਾਲ। ਬਾਕੀ ਠੀਕ ਹੈ, ਜਾਂਦੇ ਆ ਜੀ। ਮਿੱਤਰੋ ਆ ਰਹੇ ਆ ਜੀ ਬਾਜ਼ਾਰ 'ਚ, ਫੁੱਲ ਲੱਗੀਆਂ ਹੋਈਆਂ ਨੇ ਇੱਥੇ, ਰੌਣਕਾਂ ਆਸੇ ਆਲੇ ਦੁਆਲੇ ਦੇਖੋ, ਕਰੋ ਚੈੱਕ, ਬੰਦਾ ਬੰਦਾ ਹੋਇਆ ਪਿਆ ਜੀ, ਬੰਦੇ ਤੇ ਬੰਦਾ ਜੀ।
ਰੂੜੀ ਦਾ ਬੰਦਾ ਚੜਾ ਵੀ।
ਦੇਖੋ ਜੀ, ਗਲਤ ਬੋਲਦਾ ਬਿੱਲਾ ਜੀ, ਗਲਤ ਨਹੀਂ, ਜੋ ਆਪਾਂ ਸਹੀ ਬੰਦੇ ਆ, ਬੰਦੇ ਦੇ ਬੰਦਾ। ਅੱਗੇ ਤੱਕ ਵਿਊ ਚੈੱਕ ਕਰਾਓ, ਆ ਦੇਖੋ, ਬਸ ਇੰਨਾ ਬਹੁਤ ਹੁੰਦਾ ਹਨਾ।
ਬਾਬਿਓ ਤੇ ਕਵਰ ਆਇਆ ਨਹੀਂ ਪਸੰਦ ਆਪਾਂ ਨੂੰ, ਨਾ ਜਿਹਦੇ ਵਾਸਤੇ ਲੈਣਾ ਸੀ ਨਾ ਉਹਨੂੰ ਆਇਆ, ਤਾਂ ਕਰਕੇ ਬਾਬਿਓ ਜਾਈ ਜਾਂਦੇ ਹੁਣ। ਤੇ ਬੰਦ ਹੋ ਗਈ ਸੀ ਵੀਡੀਓ, ਤੇ ਜਾਈ ਜਾਂਦੇ ਘਰੇ ਆਪਾਂ ਹੁਣ। ਤੇ ਰੋਡ ਪਾ ਲਿਆ ਉਹੀ ਜਿੱਥੇ ਆਪਾਂ ਰਾਤ ਫਿਰਦੇ ਸੀ, ਤਾਂ ਕਰਕੇ। ਤੇ ਸਿੱਧਾ ਜਾਊਗਾ ਹੁਣ ਘਰੇ ਬਾਬਿਓ, ਸਾਨੂੰ ਘਰੇ ਛੱਡ ਕੇ ਤੇ ਆਪ ਜਾਊਗਾ ਘਰੇ।
ਫਿਰ ਆਪਾਂ ਚੱਲਾਂਗੇ।
ਤੇ ਭੈਣ ਠੀਕ ਹੈ ਜੀ, ਗਏ ਜੀ ਘਰੇ ਉਹ, ਤੇ ਆਪਾਂ ਵੀ ਚੱਲੀਏ ਘਰੇ। ਤੇ ਲੈ ਖੜਾ ਤੇ ਹੁਣ ਦੇਖਦੇ ਆ, ਜਾਵਾਂਗੇ ਜਿਮ ਬਾਬੇ, ਜਿਮ ਜਾ ਕੇ ਫਿਰ ਚੱਲਾਂਗੇ ਉੱਤੇ ਦੁਬਾਰਾ, ਤੇ ਆਪਣਾ ਘਰ ਹੈ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਉੱਤੇ, ਤੇ ਰੱਖਦੇ ਆ ਬਸ ਦਾਣਾ ਪਾਣੀ ਮਿੱਤਰੋ। ਤੇ ਪਈ ਹੈ ਕੱਲ ਵਾਲੇ, ਖਾਲੀ ਨਹੀਂ ਕਰੀ ਸੀ ਟਰੇ, ਪਏ ਆ ਦਾਣੇ, ਪਹਿਲਾਂ ਆਹੀ ਰੱਖਦੇ ਆ, ਫਿਰ ਭਰ ਦਾਂਗੇ ਦੁਬਾਰਾ, ਕੋਈ ਦਿੱਕਤ ਨਹੀਂ। ਤੇ ਖੋਲਿਆ ਤੇ ਬਾਬੇ ਜਿੰਮ ਜੁਮ ਜਾਏ, ਤੇ ਡੋਰ ਵੀ ਆਪਾਂ ਐਂ ਲਿਆਏ ਸੀ, ਡਾਇਆ ਹੈ ਨਹੀਂ ਪਤੰਗ, ਚਲੋ ਕੋਈ ਨਾ ਕੱਲ ਡਾਲਾਂਗੇ। ਤੇ ਲਾਈਟ ਲਾ ਗਈ ਯਾਰ, ਤੇ ਦਾਣੇ ਰੱਖਦਾ ਬਾਬੇ ਮੈਂ ਇੱਕ ਮਿੰਟ।
ਲਿਆਉਂਗਾ
ਹਾਂਜੀ ਬਾਬਿਓ, ਤੇ ਆ ਰੱਖਦੇ ਆ, ਰੱਖਦੇ ਆ ਨਹੀਂ ਸੋਰੀ, ਇਹਨੂੰ ਡੇਗਣ ਜਾਂਦੇ ਆ, ਭੈੜਾ ਲੱਗਦਾ ਪਿਆ ਹੋਇਆ, ਤੇ ਵੀ ਇਹ ਚ ਵੀ ਗੰਦੀ ਆ ਲਿਫਾਫੇ ਚ
ਪੁੱਠਾ ਲਿਆਵਾਂਗੇ ਗੱਟਾ।
ਹੈ, ਲਿਆਵਾਂ ਕੋਈ ਦਿੱਕਤ ਨਹੀਂ। ਤੇ ਜਾਈ ਜੰਨੇ ਆ ਬਾਬਿਓ, ਤੇ ਭੋਰੀ ਜਾਂਦੇ ਆ।
ਹਾਂਜੀ ਮੇਰੇ ਵੀਰੋ, ਤੇ ਬਾਬੇ ਦਾਣੇ ਦੂਣੇ ਧਰਤੇ ਸੀ, ਪਾਣੀ ਪੂਣੀ ਸਭ ਰਿਪੋਰਟਾਂ ਕਰਤੀਆਂ ਸੀ। ਓਕੇ, ਵਲੋਗ ਦੀ ਐਂਡਿੰਗ ਕਰਨਾ ਭੁੱਲ ਗਿਆ ਸੀ ਮੈਂ, ਹੁਣ ਯਾਦ ਆਈ ਹੈ। ਤੇ ਕਰਦੇ ਆ ਬਸ ਵਲੋਗ ਦੀ ਐਂਡਿੰਗ। ਤੇ ਬਿੱਟੂ ਪਿਆ ਤੇ ਉਰੇ ਮੈਂ ਪਿਆ, ਤੇ ਅੱਜ ਟੀਵੀ ਬੰਦ ਹੈ, ਟੀਵੀ ਚਲਾਉਂਦੇ ਆ, ਕਰਦੇ ਆ ਪ੍ਰੋਗਰਾਮ ਬਣਾਉਂਦੇ ਆ, ਤੇ ਮਿਲਦੇ ਆ ਕੱਲ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।